ਮੰਮਾ, ਕੀ ਕਰੀ ਜਾਣ ਡੇ?
ਪੁੱਤ, ਤੈਨੂੰ ਦਿਸਣ ਤੇ ਦਿਆ ਵਾ ਵੀ ਮੈਂ ਝਾੜੂ ਡਈ ਲਾਉਣ।
ਝਾੜੂ ਕੋਈ ਨੀ ਲਾ ਲਿਓ, ਤੇ ਮੈਨੂੰ 50 ਕੁ ਰੁਪਏ ਦਿਓ, ਮੈਂ ਜਾਣਾ ਸੀ ਮਾੜਾ ਜਿਹਾ ਪਿੰਡ ਨੂੰ।
ਤੇ ਪਾਪਾ ਤੇਰੇ ਅੰਦਰ ਹੀ, ਉਹਨਾਂ ਤੋਂ ਲੈ ਲੈਂਦਾ।
ਪਾਪਾ ਕੋਲੋਂ ਨਹੀਂ ਮੈਂ ਮੰਗਣੇ ਹੈਗੇ।
ਕਿਉਂ?
ਉਹਨਾਂ ਨੇ 20 ਸਵਾਲ ਪੁੱਛਣੇ ਹੁੰਦੇ ਮੈਨੂੰ, ਕੀ ਕਰਨੇ ਪੈਸੇ, ਕੀ ਨਹੀਂ ਕਰਨੇ।
ਪੁੱਤ, ਫੇਰ ਵੀ ਪਾਪਾ ਨੇ ਦੇ ਹੀ ਦੇਣੇ ਸੀ ਤੈਨੂੰ।
ਪਰ ਤੁਸੀਂ ਦੇ ਦਿਓ, ਮੈਂ ਨਹੀਂ ਪਾਪਾ ਕੋਲ ਮੰਗਣੇ ਹੈਗੇ।
ਚੱਲ ਏਦਾਂ ਕਰ, ਮੇਰੇ ਪਰਸ ਚੋਂ ਲੈ ਜਾ।
ਪਰਸ ਕਿੱਥੇ ਪਿਆ ਜੀ ਤੁਹਾਡਾ?
ਉੱਥੇ ਅਲਮਾਰੀ 'ਚ ਹੀ ਆ।
ਠੀਕ ਆ, ਕੋਈ ਨੀ, ਮੈਂ ਲੈ ਆਉਣਾ। ਪਾਪਾ ਇਹਦੇ ਨਾ ਕੋਈ ਕਹਿਣਗੇ ਕਿਉਂ ਲੈਣ ਡਿਆ ਮੈਂ।
ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਜਾ ਲੈ ਲਾ।
ਠੀਕ ਹੈ।
ਓਦਾਂ ਨਾ ਮੇਰਾ ਪੁੱਤ ਨਾ ਬੜਾ ਹੀ ਸਿਆਣਾ ਵਾ, ਪਰ ਨਾ ਇਹਦੇ ਪਾਪਾ ਐ ਮੈਨੂੰ ਝਿੜਕਦੇ ਰਹਿੰਦੇ ਆ, ਏਦਾਂ ਨਾ ਕਰ, ਓਦਾਂ ਨਾ ਕਰ। ਇਹਨਾਂ ਨੂੰ ਮੈਨੂੰ ਲੱਗਦਾ ਵਾ ਮੁੰਡੇ ਮੁੰਡੇ ਨੂੰ ਪੁੱਛ ਪੁੱਛ ਕੇ ਉਹਦਾ ਨਾ ਮਨ ਚੁੱਕ ਦੇਣਾ ਵਾ। ਓਦਾਂ ਭਾਵੇਂ ਨਿਆਣਾ ਵਿਗੜੇ ਨਾ, ਏਦਾਂ ਵਿਗਾੜ ਦੇਣਾ ਉਹਨੂੰ, ਐ ਪੁੱਛੋ ਡਿੱਕਾ ਜਿਹਾ ਪਾ ਪਾ ਕੇ। ਇੱਕ ਇੱਕ ਰੁਪਈਆ ਮੇਰੇ ਤੋਂ ਪੁੱਛ ਕੇ ਲਿਜਾਂਦਾ ਵਾ। ਨਿਆਣਾ ਵਾ, ਜ਼ਰੂਰਤ ਤੇ ਪੈ ਹੀ ਜਾਂਦੀ ਆ ਨਾ। ਇਹ ਤੇ ਕਹਿੰਦੇ ਕਿ ਮੁੰਡਾ ਨਾ ਰੁਪਈਆ ਨਾ ਕਿਤੇ ਲੈ ਕੇ ਜਾਵੇ ਨਾਲ। ਹੁਣ ਉੱਥੇ ਯਾਰਾਂ ਦੋਸਤਾਂ ਦੇ ਵਿੱਚ ਨਾ ਚਾਹੀਦਾ ਤੇ ਹੁੰਦਾ ਹੀ ਆ ਨਾ। ਉਹ ਕੋਈ ਨਿਆਣਾ ਚੀਜ਼ ਮੰਗ ਲੈਂਦਾ ਵਾ ਕੋਈ, ਕੀ ਕਹੂਗਾ, ਮੇਰੀ ਜੇਬ 'ਚ 1 ਰੁਪਈਆ ਨਹੀਂ ਹੈਗਾ।
ਮੰਮਾ।
ਹਾਂਜੀ।
ਉੱਥੇ 100 ਰੁਪਇਆ ਪਿਆ ਵਾ।
100 ਵਾ?
ਹਾਂਜੀ, ਤੇ ਉਹ ਲੈ ਲਿਆ, ਮੈਂ ਲੈ ਜਾਂ ਫਿਰ 100 ਹੀ?
ਚੱਲ ਲੈ ਜਾ, 100 ਹੀ ਲੈ ਜਾ। ਟੁੱਟੇ ਹੈ ਨਹੀਂ ਉੱਥੇ?
ਨਹੀਂ, ਟੁੱਟੇ ਹੈ ਨਹੀਂ ਹੈਗੇ।
ਚੱਲ ਕੋਈ ਨਹੀਂ, ਲੈ ਜਾ 100।
ਠੀਕ ਜੀ।
ਹਾਂ, ਤੈਨੂੰ ਪੈਸੇ ਥੋੜੀ ਚੰਗੇ ਆ।
ਕੋਈ ਨੀ, ਮੈਂ ਆ ਜਾਣਾ ਫਿਰ ਛੇਤੀ ਹੋ ਗਏ।
ਠੀਕ ਆ।
ਠੀਕ।
ਚੱਲ ਵੇਖ ਲਾ, ਮੇਰੇ ਪੁੱਤ ਨੇ ਨਾ, ਉਹ ਜੇ ਉੱਥੇ 100 ਸੀ ਨਾ ਤੇ ਦੱਸ ਕੇ ਗਿਆ ਮੈਨੂੰ ਵੀ ਮੰਮਾ, ਉੱਥੇ 100 ਰੁਪਈਆ ਵਾ। ਇਹ ਨਹੀਂ ਹੈਗਾ ਕਿ ਚੁੱਪ ਕਰਕੇ ਲੈ ਜਾਣਾ। ਐਵੇਂ ਇਹਦੇ ਪਾਪਾ ਨੇ ਨਾ ਰੌਲਾ ਪਾਇਆ ਹੁੰਦਾ ਵਾ, ਮੁੰਡੇ ਨੂੰ ਤੂੰ ਵਿਗਾੜ ਦੇਣਾ, ਤੂੰ ਏਦਾਂ ਕਰ ਦੇਣਾ, ਏਦਾਂ ਕਰ ਦੇਣਾ। ਮੇਰੇ ਮੁੰਡੇ ਜਿੰਨਾ ਕੋਈ ਵੀ ਸਿਆਣਾ ਹੈਗਾ ਵਾ।
ਲੈ ਵੀ ਹੱਦ ਹੀ ਹੋ ਗਈ ਆ ਦੀਦੀ ਵਾਲੀ। ਤਾਂ ਹੀ ਕਹਿੰਦੇ ਨਾ ਲੋਕੀ ਵੀ ਅਕਲ ਜਿਹੜੀ ਉਮਰ ਦੇ ਹਿਸਾਬ ਨਾਲ ਨਹੀਂ ਆਉਂਦੀ। ਹੈਗੇ ਮੇਰੇ ਤੋਂ ਵੱਡੇ ਆ, ਪਰ ਮੰਨਣੀ ਥੋੜਾ ਕਿਸੇ ਦੀ ਵੀ ਜੇ ਇਹ ਕਿਤੇ ਕੋਈ ਕਹਿਣ ਡਿਆ ਵਾ ਤੇ ਸਹੀ ਕਹਿਣ ਡਿਆ ਵਾ। ਭਾਜੀ ਵੀ ਵਿਚਾਰਾ ਸਾਰਾ ਦਿਨ ਕਲਪਦਾ ਰਹੂਗਾ, ਪਰ ਮੰਨਣੀ ਐਨੀ ਆ। ਏਦਾਂ ਇਹਨੇ ਮੁੰਡਾ ਵਿਗਾੜ ਕੇ ਹੀ ਛੱਡਣਾ ਵਾ। ਜੇ ਕਹੀਦਾ ਵਾ ਤਾਂ ਗੁੱਸਾ ਬੜਾ ਲੱਗਦਾ ਇਹਨੂੰ। ਅੱਜ ਨਾ ਮੈਂ ਜਾ ਕੇ ਪੁੱਛ ਹੀ ਆਉਣਾ ਵਾ ਵੀ ਕੀ ਗੱਲ, ਮੰਨਣੀ ਆ ਕਿ ਨਹੀਂ ਮੰਨਣੀ। ਵੇਖੀ ਜਾਊ ਜੋ ਹੋਊਗਾ ਫਿਰ। ਦੀਦੀ, ਓਦਾਂ ਹੱਦ ਹੋ ਗਈ ਆ ਤੁਹਾਡੇ ਵਾਲੀ।
ਹੈ, ਕੀ ਹੱਦ ਹੋ ਗਈ ਆ?
ਨਹੀਂ, 100 ਰੁਪਈਆ ਨੂੰ ਦੇ ਕੇ ਤੇ ਤੋਰਤਾ ਵਾ ਤੁਸੀਂ।
ਹੈ ਤੇ 100 ਰੁਪਈਆ ਮੇਰੇ ਕੋਲ ਲੈ ਕੇ ਗਿਆ, ਤੇਰੇ ਕੋਲ ਲੈ ਕੇ ਗਿਆ ਵਾ?
ਮੇਰੇ ਕੋਲ ਲੈ ਕੇ ਗਿਆ ਹੋਵੇ ਤੇ ਭਾਵੇਂ ਤੁਹਾਡੇ ਕੋਲ ਲੈ ਕੇ ਗਿਆ ਹੋਵੇ, ਇਹ ਕੀ ਕੰਮ ਹੋਇਆ? ਉਹਨੇ ਵੀ 50 ਮੰਗੇ ਤੇ ਤੁਸੀਂ ਇਹ 100 ਲੈ ਜਾ। ਇਹ ਕੋਈ ਵਡਿਆਈ ਆ?
ਹੱਦ ਹੋ ਗਈ ਮਨਪ੍ਰੀਤ, ਤੈਨੂੰ ਕਾਹਦੀ ਤਕਲੀਫ ਹੋਈ ਆ?
ਮੈਨੂੰ ਹੋਣੀ ਨਹੀਂ ਤਕਲੀਫ? ਏਦਾਂ ਤੇ ਮੁੰਡਾ ਵਿਗੜ ਜੂਗਾ। ਜਦੋਂ ਉਹਦੇ ਕੋਲ ਵਾਧੂ ਪੈਸੇ ਹੋਏ, ਉਹ ਜੋ ਮਰਜ਼ੀ ਖਰੀਦੇ, ਜੋ ਮਰਜ਼ੀ ਖਾਵੇ ਪੀਵੇ।
100 ਰੁਪਈਏ ਚ ਉਹਨੇ ਕੀ ਖਰੀਦ ਲੈਣਾ ਵਾ? 100 ਰੁਪਈਏ ਦਾ ਬਣਦਾ ਕੀ ਅੱਜ ਕੱਲ?
ਨਹੀਂ, ਇਹਨੇ ਕੀ ਖਾਣਾ ਸੀ? ਵੱਧ ਤੋਂ ਵੱਧ ਜਿਹੜੀ ਵੀ ਚੀਜ਼ ਆਉਂਦੀ 10-20 ਰੁਪਈਆਂ ਦੀ, ਲੇਜ਼ ਕੁਰਕੁਰੇ ਲਿਆ ਕੇ ਖਾਣੇ ਉਹਨੇ, ਜਾਂ ਬਰਗਰ ਆਉਣਾ 40 ਰੁਪਏ ਦਾ ਆ ਜਾਣਾ ਸਟਾਰਟਿੰਗ। ਤੇ ਤੁਸੀਂ ਤੇ ਹੱਦ ਹੀ ਕਰਦੇ ਜੇ ਉਹਨੂੰ 100-100 ਰੁਪਈਆ, ਫਿਰ ਵਾਧੂ ਇਦਾਂ ਟਾਹਣੀਆਂ ਖੜਿਆ ਕਰੂਗਾ ਮੁੰਡਾ ਨਾਲ।
ਮਨਪ੍ਰੀਤ, ਤੈਨੂੰ ਪਤਾ ਨਹੀਂ ਮੇਰੇ ਮੁੰਡੇ ਤੋਂ ਕੀ ਤੰਗੀ ਹੁੰਦੀ ਆ, ਤੂੰ ਤਾਂ ਸੱਚੀ ਵੇਖ ਹੀ ਨਹੀਂ ਨਾ ਜਾਂਦੀ ਉਹਨੂੰ।
ਅੱਛਾ, ਵੇਖ ਕਿਉਂ ਨਹੀਂ ਜਾਂਦੀ? ਜੇ ਮੈਂ ਇਹੋ ਗੱਲ ਕਵਾਂ ਵੀ ਤੂੰ ਨਹੀਂ ਮੇਰੇ ਨਿਆਣਿਆਂ ਨੂੰ ਵੇਖ ਜਾਂਦੀ, ਫਿਰ ਤੈਨੂੰ ਸਹੀ ਲੱਗੂਗਾ?
ਮੈਂ ਨਹੀਂ ਕਹਿੰਦੀ ਹੈਗੀ, ਤੂੰ ਭਾਵੇਂ 1000 ਰੁਪਈਆ ਆਪਣੇ ਨਿਆਣਿਆਂ ਨੂੰ ਦੇ, ਨਿਆਣਿਆਂ ਨੇ ਚੀਜ਼ ਲੈਣੀ ਆ, ਨਿਆਣੇ ਦੀ ਹਰ ਇੱਕ ਰੀਝ ਜਿਹੜੀ ਉਹ ਪੂਰੀ ਹੋਣੀ ਚਾਹੀਦੀ ਆ।
ਰੁੱਖਾਂ ਨੂੰ ਲੱਗੇ ਆ। ਉਹ ਵਿਚਾਰਾ ਜੇ ਭਾਜੀ ਕਹਿੰਦਾ ਵਾ ਤੁਹਾਨੂੰ, ਉਹਨੂੰ ਵੀ ਤੁਸੀਂ ਕਹਿ ਦਿੰਦੇ ਵੇਖ ਨਹੀਂ ਜਾਂਦਾ, ਕੀ ਗੱਲ ਉਹ ਪਿਓ ਨਹੀਂ ਆ? ਮੈਂ ਤੇ ਫੇਰ ਚਾਚੀ ਸਹੀ। ਨਿਆਣਾ ਵਿਗੜਦੇ ਟਾਈਮ ਨਹੀਂ ਲੱਗਣਾ ਦੀਦੀ, ਤੁਹਾਨੂੰ ਵੀ ਪਤਾ ਵਾ, ਪੜ੍ਹੇ ਕਿ ਨਹੀਂ ਪੜ੍ਹੇ, ਜਾਂ ਸਿਆਣੇ ਬੰਦੇ ਦੀਆਂ ਕਹਾਵਤਾਂ ਸੁਣੀਆਂ ਕਿ ਨਹੀਂ?
ਉਹਨੇ ਵਿਗੜ ਕੀ ਜਾਣਾ ਵਾ?
ਐਵੇਂ ਨਹੀਂ ਬਣਾਈਆਂ ਉਹਨਾਂ ਨੇ, ਦੁੱਧ ਪੁੱਤ ਫੁੱਟਦਿਆਂ ਟਾਈਮ ਨਹੀਂ ਲੱਗਦਾ।
ਤੇ ਲੈ ਉਹਨੇ ਹੁਣ 100 ਰੁਪਏ ਦਾ ਕੀ, ਵੱਧ ਤੋਂ ਵੱਧ ਚੀਜ਼ਾਂ ਹੀ ਲੈ ਆਊਗਾ ਖਾਣ ਵਾਲੀਆਂ, ਕੀ ਲੈ ਆਉਣਾ ਉਹਨੇ?
ਤੂੰ ਨਹੀਂ ਮੰਨਣਾ ਭੈਣਾ, ਆ ਤੇਰੇ ਅੱਗੇ ਜੋੜੇ ਹੱਥ ਹੈ, ਮੰਨਣਾ ਤੇ ਹੈ ਹੀ ਨਹੀਂ ਨਾ, ਪਰ ਇਹ ਟਾਈਮ ਨੂੰ ਤੂੰ ਪਛਤਾਉਣਾ ਵਾ ਇੱਕ ਦਿਨ ਨੂੰ।
ਮੈਂ ਨਹੀਂ ਪਛਤਾਉਂਦੀ ਹੈਗੀ, ਮੈਂ ਨਹੀਂ ਪਛਤਾਉਂਦੀ ਹੈਗੀ, ਇਹ ਨਾ ਤੂੰ ਨਾ ਪਛਤਾਈ।
ਕਿਸੇ ਦਾ ਕਿਹਾ ਨਹੀਂ ਤੈਨੂੰ ਪਤਾ ਲੱਗਦਾ।
ਮੁੰਡਾ ਨਾ ਬੜਾ ਵਧੀਆ ਵਾ, ਭੋਲਾ ਜਿਹਾ ਹੈਗਾ ਵਾ, ਉਹ ਤੇ ਕਿਸੇ ਦੀ ਗੱਲ ਦੇ ਵਿੱਚ ਵੀ ਨਹੀਂ ਆਉਂਦਾ ਵਿਚਾਰਾ।
ਨੀ ਭੈਣਾ, ਭੋਲਾ ਵਾ ਤਾਂ ਹੀ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਇਹਨੂੰ ਰੱਖ ਲਾ ਅੰਦਰ ਵਾੜ ਕੇ ਮੁੰਡੇ ਨੂੰ, ਨਾ ਇੰਨਾ ਵਾਧੂ ਅਵਾਰਾ ਕਰ ਉਹਨੂੰ। ਲੋਕਾਂ ਨੇ ਇਹੋ ਹੀ ਭੋਲੇਪਨ ਦਾ ਫਾਇਦਾ ਉਠਾਉਣਾ ਵਾ ਜਿੱਦਣ ਉਠਾਇਆ।
ਤੇ ਮੈਨੂੰ ਦੱਸ ਕੇ ਗਿਆ ਵਾ, ਜੇ ਉਹਨੇ ਇਹ ਥੋੜੀ ਉਹਨੇ ਪਰਸ ਚੋਂ ਆਪੇ ਪੈਸੇ ਕੱਢੇ ਆ, ਮੈਨੂੰ ਪੁੱਛਿਆ ਉਹਨੇ, ਫੇਰ ਹੀ ਮੈਨੂੰ ਕਿਹਾ ਵੀ ਪਰਸ ਚੋਂ ਪੈਸੇ ਲੈ ਲਾ। ਜੇ ਉੱਥੇ 100 ਰੁਪਈਆ ਸੀ ਨਾ, ਤਾਂ ਵੀ ਉਹ ਮੈਨੂੰ ਦੱਸ ਕੇ ਗਿਆ ਕਿ ਮੰਮਾ 100 ਵਾ ਤੇ ਮੈਂ 100 ਲੈ ਜਾ।
ਹਾਏ ਹਾਏ ਭੈਣੇ, ਹੋਰ ਮੈਂ ਕਿਹੜੀਆਂ ਮੱਥੇ ਦੀਆਂ ਠੀਕਰਾਂ ਭੰਨਣ ਡਈ ਆਂ? ਇਹੀ ਕਹਿਣ ਡਈ ਆ, ਮੁੰਡਾ ਆਪਣਾ ਨੇਕ ਵਾ, ਸਾਊ ਵਾ, ਸੰਭਾਲ ਲਾ, ਟਾਈਮ ਸੰਭਾਲਣਾ ਆਉਣਾ ਚਾਹੀਦਾ। ਆਹੋ ਦਿਨ ਵਾ ਉਹਦੇ ਵਿਗੜਨ ਦੇ ਤੇ ਆਹੋ ਹੀ ਉਹਦੇ ਤਰੱਕੀ ਕਰਨ ਦੇ ਦਿਨ ਵਾ। ਚੱਜ ਦੇ ਪਾਸੇ ਲਾ ਲਾ, ਪੈਸਿਆਂ ਨੇ ਕੁਛ ਨਹੀਂ ਦੇਣਾ, ਬੜਾ ਵਧੀਆ ਉਹਦਾ ਸਰੀਰ ਨਿਕਲਿਆ ਵਾ ਮੁੰਡੇ ਨੂੰ, ਸਹੀ ਪਾਸੇ ਲਾ ਲਾ ਉਹਦਾ।
ਤੈਨੂੰ ਬਹੁਤ ਹੀ ਫਿਕਰ ਲੱਗੀ ਰਹਿੰਦੀ ਆ। ਮੈਨੂੰ ਨਹੀਂ ਫਿਕਰ, ਮੈਂ ਮਾਂ ਹੋ ਹੈਗੀ ਆ ਤੇ ਮੈਨੂੰ ਨਹੀਂ ਫਿਕਰ ਹੈਗੀ, ਤੈਨੂੰ ਜ਼ਿਆਦਾ ਹੀ ਫਿਕਰ ਆ ਕੁਛ। ਮੈਂ ਕਦੀ ਆਣ ਕੇ ਕਿਹਾ ਵਾ ਵੀ ਤੇਰੇ ਨਿਆਣੇ ਇਦਾਂ ਕਰਦੇ, ਇਦਾਂ ਕਰਦੇ? ਤੂੰ ਮੇਰੇ ਮੁੰਡੇ ਦੇ ਪਿੱਛੇ ਪੈ ਗਈ ਆ।
ਬੰਦਾ ਉਹਨੂੰ ਘਰ ਦੁੱਧ ਘਿਓ ਦਵੇ ਖਾਣ ਨੂੰ, ਨਾ ਜੀ ਉਹਨੂੰ ਬਸ ਪੈਸੇ ਦੇ ਦੋ ਤੇ ਖਾ ਲਾ, ਖਾ ਲਾ। ਜਦੋਂ ਕੱਲ ਨੂੰ ਵੇਖਿਆ ਨਾ ਕਿਸੇ ਨੇ, ਬਾਹਰੋਂ ਵੀ ਦੱਸਣ ਆਉਂਦੇ ਜਦੋਂ ਤੁਹਾਨੂੰ ਵੀ ਮੁੰਡੇ ਲੈ ਕੇ ਤੇ ਵੜਦਾ ਰੈਸਟੋਰੈਂਟਾਂ ਵਿੱਚ, ਤਾਂ ਵੀ ਨਹੀਂ ਯਕੀਨ ਕਰਦੇ। ਯਕੀਨ ਤੇ ਤੁਸੀਂ ਕਾਹੇ ਦਾ ਵੀ ਨਹੀਂ ਨਾ ਕਰਦੇ। ਨਿਆਣੇ ਨੂੰ ਕੀ ਪਤਾ ਵਾ?
ਦੁੱਧ ਘਿਓ ਕਿਉਂ ਨਹੀਂ ਤੈਨੂੰ ਪਤਾ ਵੀ ਉਹਨੂੰ ਦੁੱਧ ਘਿਓ ਨਹੀਂ ਮਿਲਦਾ ਹੈਗਾ? ਸਾਰਾ ਕੁਝ ਮਿਲਦਾ ਵਾ। ਹੁਣ ਉੱਥੇ ਮੁੰਡਾ ਜਦੋਂ ਜਾਂਦਾ ਵਾ ਦੋਸਤਾਂ ਦੇ ਵਿੱਚ, ਜੇ ਉਹਦੇ ਜੇਬ 'ਚ ਰੁਪਈਆ ਨਾ ਹੋਊਗਾ ਤੇ ਉਹਦੀ ਬੇਇੱਜ਼ਤੀ ਨਹੀਂ ਹੋਣੀ ਹੈਗੀ? ਮੈਂ ਆਪਣੇ ਮੁੰਡੇ ਦੀ ਬੇਇੱਜ਼ਤੀ ਨਹੀਂ ਕਰਵਾਉਣੀ ਹੈਗੀ।
ਬਸ ਤੁਹਾਨੂੰ ਤੇ ਕਹਿਣ ਦਾ ਕੋਈ ਫਾਇਦਾ ਨਹੀਂ ਹੈ। ਜਿੱਦਾਂ ਕਹਿੰਦੇ ਝੋਟੇ ਅੱਗੇ ਬੀਨ ਵਜਾਉਣ ਦਾ ਨਹੀਂ ਫਾਇਦਾ, ਓਦਾਂ ਤੁਹਾਨੂੰ ਵੀ ਨਹੀਂ ਕੁਛ ਕਹਿਣ ਦਾ ਫਾਇਦਾ ਹੈਗਾ। ਨਹੀਂ ਮੰਨਣੀ ਤੇ ਨਾ ਮੰਨ, ਬਾਅਦ ਵਿੱਚ ਨਾ ਰੋਈਂ ਸਾਡੇ ਲਾਗੇ ਘਸੁੰਨ ਦੇ ਦੇ ਕੇ।
ਜਾ ਜਾ, ਮੇਰਾ ਮੁੰਡਾ 1000 ਵੀ ਮੰਗੂਗਾ ਤੇ ਮੈਂ ਦਊਂਗੀ। ਆਹੋ, ਆਪਦੇ ਨਿਆਣਿਆਂ ਨੂੰ ਭਾਵੇਂ ਜਿੰਨਾ ਮਰਜ਼ੀ ਦਿੰਦੀ ਰਵੇ ਤੇ ਮੇਰੇ ਮੁੰਡੇ ਵਾਰੀ ਰੋਣਾ ਪੈ ਜਾਂਦਾ ਵਾ। ਆ ਮੈਂ ਆਪਣੇ ਘਰੋਂ ਦੇਣ ਡਈ, ਬੰਦਾ ਪੁੱਛੇ ਤੇਰੇ ਘਰੋਂ ਦੇਣ ਡਈ ਆ? ਬਹੁਤ ਹੀ ਚਲਾਕ ਬਣੀ ਹੈ, ਇੱਕ ਤਾਂ ਸਾੜ ਹੀ ਦਿੰਦੀ ਹੈ ਇੱਕ।
ਕੀ ਕਰਨ ਡਿਆ ਓਏ?
ਕੁਛ ਨੀ, ਫੋਨ ਡਿਆ ਵੇਖਣ।
ਫੋਨ ਵੇਖਦਾ, ਡੰਗਰਾਂ ਵੱਲ ਮਾਰਿਆ ਚੱਕਰ?
ਹਾਂ, ਮਾਰ ਆਇਆ ਮੈਂ, ਪਾਣੀ ਪੂਣੀ ਵੀ ਡਾਹ ਤਾ ਉਹਨਾਂ ਨੂੰ।
ਤੇ ਉਧਰ ਕੋਈ ਝੋਨੇ ਵੱਲ ਮਾਰਿਆ ਚੱਕਰ?
ਹਾਂ, ਉਧਰ ਹੀ ਮਾਰ ਆਇਆ ਸੀ।
ਫੋਨ ਘੱਟ ਵੇਖਿਆ ਕਰ।
ਕੋਈ ਨੀ।
ਥੋੜ੍ਹਾ ਚੰਗੀਆਂ ਸਿਹਤਾਂ ਕਰਿਆ ਕਰ।
ਠੀਕ ਹੈ, ਠੀਕ।
ਕੋਈ ਜਿਮ ਜੁਮ ਲਾ, ਤੂੰ 24 ਘੰਟੇ ਐਂ ਫੋਨ 'ਚ ਹੀ ਵੜਿਆ ਰਹਿਣਾ।
ਕੋਈ ਨੀ।
ਏਦਾਂ ਨਹੀਂ ਚੰਗਾ ਲੱਗਦਾ ਬੱਚਾ।
ਠੀਕ ਆ।
ਤੇ ਚੰਗੇ ਬੱਚਿਆਂ 'ਚ ਬਹੀਦਾ ਤੇ ਚੰਗਾ ਕੰਮ ਕਰੀਦਾ।
ਠੀਕ।
ਕੀ ਵੇਖਣ ਡਿਆ ਸੀ?
ਕੁਛ ਨੀ, ਗੇਮ ਗੂਮ ਡਿਆ ਖੇਡਣ, ਮੈਂ ਕਰਨਾ।
ਪੁੱਤ, ਗੇਮ ਖੇਡਿਆ ਨਿਗਾਹ ਬੜੀ ਘਟਦੀ ਇਹਦੇ ਨਾਲ।
ਹਾਂ।
ਇਹ ਗੇਮ ਖੇਡਿਆ ਤੇ ਕੰਮ ਖਰਾਬ ਹੁੰਦਾ ਸਾਰਾ ਤੇ। ਗੇਮ ਗੂਮ ਨਹੀਂ ਖੇਡੀ ਦੀ।
ਠੀਕ ਆ।
ਜਿਮ ਲਾ, ਉਦਾਂ ਦੌੜ ਦੂੜ ਵਾਲੀਆਂ ਕੋਈ ਗੇਮਾਂ ਕਰਿਆ ਕਰੋ, ਇਹੋ ਜਿਹੀਆਂ ਗੇਮਾਂ ਕਰਿਆ।
ਠੀਕ।
ਫੋਨ ਚੋਂ ਕੀ ਨਿਕਲਣਾ? ਇਹਨੇ ਤੇ ਨਿਗਾਹ ਵੀ ਖਾਣੀ ਆ ਤੇ ਮੋਬਾਈਲ ਪੈਸੇ ਵੀ ਖਾਣੇ ਆ। ਇਹ ਚ ਨਹੀਂ ਕੱਖ ਜਾਣਾ। ਜਾ ਇੱਕ ਵਾਰ ਪੱਠਿਆਂ 'ਚ ਹੱਥ ਹੁੱਥ ਮਾਰ ਕੇ ਆ।
ਠੀਕ ਆ, ਜਾਨਾ।
ਹਾਂ। ਤੇ ਵੱਛੀ ਲਾਂਭੇ ਕਰ ਦੀਂ।
ਠੀਕ।
ਯਾਰ, ਇਹ ਨਾ ਫੋਨ 'ਚ ਜ਼ਿਆਦਾ ਵਹਿੰਦਾ ਰਹਿੰਦਾ, ਇਹਨੂੰ ਕਿਹੜੇ ਆਰੇ ਲਾਈਏ, ਇਹਨੂੰ ਕਿਸੇ ਕੰਮ 'ਚ ਪਾਈਏ। ਪੜ੍ਹਾਈ ਵੱਲ ਵੀ ਘੱਟ ਧਿਆਨ ਦਿੰਦਾ, ਪੂਰਾ ਦਿੰਦਾ ਨਹੀਂ ਆ। ਇਹਨੂੰ ਕਿਸੇ ਕੰਮ 'ਚ ਲਾਉਂਦੇ ਆ। ਚਲੋ, ਟਰੈਕਟਰ ਦਾ ਸ਼ੌਕੀਨ ਆ, ਟਰੈਕਟਰ ਦੇ ਚਲੋ ਵਾਹੀ ਤੇ ਹੈਗੀ ਹੈਗੀ ਆ, ਇਹਨੂੰ ਕੰਮ 'ਚ ਪਾਉਂਦੇ ਕਿਸੇ 'ਚ, ਕਿਸੇ ਨਾ ਕਿਸੇ ਬੰਨੇ ਲਾਉਂਦੇ ਆ। ਮਾੜੀਆਂ ਢਾਣੀਆਂ 'ਚ ਨਾ ਬਹੂਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਬਣਾਇਓ ਪੈਸੇ, ਕਿੰਨੇ ਇਹਦੇ?
100 ਰੁਪਏ ਹੋ ਗਏ।
100 ਰੁਪਇਆ? ਆਹ ਲਓ। ਲਿਫਾਫਾ ਹੈਗਾ ਜੀ ਕੋਈ?
ਲਿਫਾਫਾ ਪਾ ਦਿਓ, ਪਾਉਂਦੇ ਆ। ਆਹ ਲਓ।
ਚਲੋ ਠੀਕ ਆ ਅੰਕਲ ਜੀ।
ਓਕੇ, ਚੱਲ ਠੀਕ ਹੈ ਜੀ, ਓਕੇ। ਇਹ ਮੁੰਡੇ ਪਤਾ ਨਹੀਂ ਕਿੱਦਾਂ ਰੋਜ਼ ਹੀ 100 ਰੁਪਏ ਦਾ ਸਮਾਨ ਖੜਦਾ, ਪਤਾ ਨਹੀਂ ਕਿੱਥੋਂ ਪੈਸੇ ਲਈ ਜਾਂਦਾ ਰੋਜ਼। ਇਹ ਤਾਂ ਕੰਮ ਖਰਾਬ ਹੈ ਇਸ ਹਿਸਾਬ ਨਾਲ। ਜੇ ਇਹਦੇ ਘਰਦਿਆਂ ਨਾ ਕੰਟਰੋਲ ਕੀਤਾ ਤੇ ਇਹ ਵਿਗੜ ਜੂਗਾ।
ਬੜਾ ਮੂੰਹ ਫੁਲਾਇਆ, ਕੀ ਹੋਇਆ?
ਮੂੰਹ ਕਾਹਦਾ ਫੁਲਾਉਣਾ ਵਾ? ਜੇ ਮੇਰਾ ਮੁੰਡਾ ਜਵਾਨ ਹੋਣ ਡਿਆ ਨਾ, ਸੱਚੀ ਗੱਲ ਆ ਵੀ ਸਾਰਿਆਂ ਦੀਆਂ ਨਜ਼ਰਾਂ 'ਚ ਹੀ ਆ ਗਿਆ ਵਾ।
ਕਿਉਂ, ਕੀ ਹੋ ਗਿਆ? ਕਿਹਦੀ ਨਜ਼ਰਾਂ 'ਚ ਆ ਗਿਆ?
ਆਹ ਮਨਪ੍ਰੀਤ ਜਿਹੜੀ ਆ, ਆਣ ਕੇ ਤੇ ਮੇਰੇ ਨਾਲ ਛਿੰਝ ਪਾਉਣ ਲੱਗ ਪਈ ਆ।
ਕਿਹੜੀ ਗੱਲੋਂ?
ਕਿਹੜੀ ਗੱਲੋਂ? ਮੁੰਡੇ ਨੇ 50 ਰੁਪਏ ਉੱਥੇ ਬਾਹਰ ਮਾਂ ਝਾੜੂ ਲਾਉਣ ਡਏ ਸੀ ਤੇ ਮੰਗ ਲਏ। ਤੇ ਮੈਂ ਕਿਹਾ ਜੀ ਪਰਸ ਚੋਂ ਲੈ ਜਾ, ਉਹ 100 ਸੀਗਾ ਤੇ 100 ਕਹਿੰਦਾ, "ਮੰਮਾ, ਮੈਂ 100 ਲੈ ਚੱਲਿਆ ਵਾਂ।" ਆਹਾ, ਤੂੰ ਉਹਨੇ 50 ਮੰਗੇ, ਤੂੰ 100 ਦਿੱਤਾ ਵਾ ਤੇ ਤੂੰ ਮੁੰਡਾ ਵਿਗਾੜ ਲੈਣਾ, ਤੂੰ ਓਦਾਂ ਕਰ ਲੈਣਾ। ਹੈ, ਮੇਰਾ ਹੀ ਮੁੰਡਾ ਵਿਗੜਨਾ ਵਾ? ਜਿਹੜਾ ਕੋਈ ਉੱਠਦਾ ਤੇਰਾ ਮੁੰਡਾ ਵਿਗੜ ਜਾਣਾ ਤੇ ਜਿਹੜਾ ਕੋਈ ਉੱਠਦਾ ਮੇਰਾ ਮੁੰਡਾ ਵਿਗੜ ਜਾਣਾ। ਮੈਨੂੰ ਓਦਾਂ ਭਾਵੇਂ ਉਹ ਵਿਗੜੇ ਨਾ, ਨਾ ਕਹਿ ਕਹਿ ਕੇ ਵਿਗਾੜ ਦੇਣਾ।
ਤੇ ਉਹਨੇ ਗਲਤ ਵੀ ਕੁਛ ਨਹੀਂ ਕਿਹਾ।
ਮੈਨੂੰ ਤਾਂ ਪਹਿਲਾਂ ਪਤਾ ਸੀਗਾ ਵੀ ਤੁਸੀਂ ਇਦਾਂ ਹੀ ਕਰਨਾ ਵਾ। ਉਹ ਡਰਦਾ ਨਾ ਤੁਹਾਡੇ ਕੋਲ ਪੈਸੇ ਨਹੀਂ ਮੰਗਦਾ ਵੀ ਇਹ ਪਾਪਾ ਨੇ ਅੱਗੋਂ 36 ਸਵਾਲ ਜਵਾਬ ਕਰਨੇ ਆ। ਉਹ ਆਣ ਕੇ ਵਿਚਾਰਾ ਮੇਰੇ ਕੋਲ ਹੀ ਮੰਗਦਾ ਵਾ।
ਪਾਪਾ ਬੈਂਕ ਮੈਨੇਜਰ ਲੱਗਾ ਵੀ ਬੜੀ ਤਨਖਾਹ ਪਾਪਾ ਦੀ, ਪੈਸੇ ਰੋਜ਼ ਦੇ ਦਿਆ ਕਰੇ ਉਹਨੂੰ।
ਇਹ ਤੇ ਨਿਆਣੇ ਵਾਸਤੇ ਕਮਾਉਂਦਾ ਵਾ, ਇੱਕ ਤਾਂ ਸਾਡਾ ਮੁੰਡਾ ਵਾ ਤੇ ਉਹਦੇ ਵਾਸਤੇ ਹੀ ਕਮਾਉਂਦਾ, ਜੇ ਉਹਨੂੰ ਨਹੀਂ ਦੇਣਾ ਤੇ ਕਿਹਨੂੰ ਦੇਣਾ ਵਾ?
ਗੋਪੀ, ਖਰਚਾ ਹਿਸਾਬ ਨਾਲ ਹੁੰਦਾ। 100 ਰੁਪਏ ਦਾ ਉਹਨੇ ਕੀ ਖਾਣਾ? ਖੇ ਭੱਸ ਜੀ ਖਾ ਆਉਣੀ ਉਹਨੇ।
ਹੈ ਤੇ ਕੀ ਜੇ ਨਿਆਣਾ ਵਿਚਾਰਾ 100 ਰੁਪਈਆ ਲੈ ਗਿਆ ਤੇ ਜੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗਲਤੀ ਕੀ ਹੋ ਗਈ ਇਹ ਚ।
ਜਿਹੜਾ ਨਿਆਣਾ ਰੋਜ਼ ਦਾ 100 ਰੁਪਈਆ ਖਰਚੂ, ਮਹੀਨੇ ਦਾ 3000 ਰੁਪਈਆ ਬਣਦਾ।
ਤੇ ਤਾਂ ਕੀ ਹੋਇਆ?
ਵਾਰਾ ਖਾ ਜੂ ਤੈਨੂੰ?
ਤੇ ਆਹੇ ਉਹਦੇ ਵਾਸਤੇ ਕਮਾਉਂਦੇ, ਸਾਰਾ ਕੁਝ ਉਹਦਾ ਹੀ ਆ।
ਜੇ ਉਹਦਾ ਵਾ ਤਾਂ ਹਜ਼ਾਰ ਦੋ ਸਾਰਾ।
ਮੈਂ ਤੇ ਇੱਥੇ ਆਈ ਸੀ ਤੇ ਤੁਸੀਂ ਮੇਰੀ ਸੁਣੋਗੇ ਤੇ ਤੁਸੀਂ ਦੂਜਾ ਉਹ ਵੀ ਫਿਰ ਤੁਸੀਂ ਮਨਪ੍ਰੀਤ ਦੀ ਸਾਈਡ ਲੈਂਦੇ ਆ ਵੀ ਉਹਨੇ ਸਹੀ ਕਿਹਾ ਤੇ ਤੂੰ ਹੀ ਗਲਤ ਵਾ।
ਮੈਂ ਤੈਨੂੰ ਇੱਕ ਗੱਲ ਕਵਾਂ, ਤੂੰ ਇਹਨਾਂ ਗੱਲਾਂ ਨੂੰ ਪਛਤਾਉਣਾ ਵਾ ਕਿਸੇ ਦਿਨ। ਤੂੰ ਮੁੰਡੇ ਨੂੰ ਬਹੁਤੀ ਹੱਲਾਸ਼ੇਰੀ ਨਾ ਦੇ।
ਕੀ ਮੈਂ ਹੱਲਾਸ਼ੇਰੀ ਉਹਨੂੰ ਦਿੱਤੀ ਹੈ? ਖਾਣ ਨੂੰ ਚੀਜ਼ ਉਹਨੂੰ ਪੈਸੇ ਦੇ ਦਿੱਤੇ ਵੀ ਚੱਲ ਚੀਜ਼ ਲਿਆਓ, ਲੈ ਆਊਗਾ। ਨਿੱਕੀਆਂ ਮੋਟੀਆਂ ਨੇ ਚੀਜ਼ਾਂ ਖਾਣ ਨੂੰ ਲਿਆਉਣੀਆਂ, ਉਹਨੇ ਕੀ ਲੈ ਆਉਣਾ ਵਾ?
ਫਲ ਫਰੂਟ ਲੈ ਕੇ ਖਾ ਲਿਆ ਕਰ, ਉਹ ਨਹੀਂ ਖਾਂਦਾ ਵਾ? ਫਰਿੱਜ ਭਰੀ ਆ ਫਰੂਟ ਨਾਲ, ਉਹ ਤੇ ਖਾਂਦਾ ਨਹੀਂ।
ਤੇ ਉਹ ਨਹੀਂ ਖਾਂਦੇ ਅੱਜ ਕੱਲ੍ਹ ਨਿਆਣੇ।
ਦੁੱਧ ਦਹੀਂ ਵਾਧੂ ਘਰ ਪਿਆ, ਉਹ ਨਹੀਂ ਪੀਂਦਾ ਉਹ। ਉਹਨੂੰ ਬਾਹਰ ਦੀ ਚੀਜ਼ਾਂ
ਤੁਹਾਨੂੰ ਪਤਾ ਵੀ ਨਹੀਂ ਪੀਂਦਾ। ਉਹ ਵੀ ਅੱਗੋਂ ਕਹਿੰਦੀ ਰਹਿੰਦੀ ਦੁੱਧ ਘਿਓ ਉਹਨੂੰ ਦੋ। ਉਹਨੂੰ ਪਤਾ ਸੀ ਵੀ ਮੈਂ ਉਹਨੂੰ ਨਹੀਂ ਦਿੰਦੀ ਹੈਗੀ। ਦੁੱਧ ਵੀ ਪੀਂਦਾ ਮੁੰਡਾ, ਸਾਰਾ ਕੁਝ ਖਾਂਦਾ ਪੀਂਦਾ ਵਾ।
ਮੈਂ ਤਾਂ ਕਦੀ ਵੇਖਿਆ ਨਹੀਂ।
ਤੁਹਾਨੂੰ ਕੀ ਪਤਾ, ਮਾਂ ਨੂੰ ਪਤਾ ਹੁੰਦਾ ਵਾ। ਤੁਸੀਂ ਤਾਂ ਹਰ ਵਕਤ ਉਹਨੂੰ ਟੁੱਟ ਟੁੱਟ ਕੇ ਪੈਣਾ ਵਾ ਮੁੰਡੇ ਨੂੰ।
ਜਿਹੜੇ ਲੱਛਣ ਤੂੰ ਫੜੇ ਆ ਨਾ, ਤੂੰ ਪਛਤਾਉਣਾ ਇਹ ਦਿਨ, ਵੇਖੀ ਸਹੀ।
ਮੈਂ ਨਹੀਂ ਪਛਤਾਉਂਦੀ ਹੈਗੀ, ਆਪਣੇ ਮੁੰਡੇ ਨੂੰ ਪਿਆਰ ਕਰਦੀ ਆ। ਇਹਦਾ ਮਤਲਬ ਇਹ ਥੋੜੀ ਮੈਂ ਪਛਤਾਉਣਾ ਵਾ। ਸਾਰੀਆਂ ਮਾਵਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੀਆਂ।
ਤੇ ਮੈਂ ਦੁਸ਼ਮਣ ਆ ਉਹਦਾ?
ਤੇ ਜਦੋਂ ਹਰ ਵਕਤ ਉਹਨੂੰ ਟੁੱਟ ਟੁੱਟ ਕੇ ਪੈਣਾ ਵਾ, ਜੇ ਹੁਣ ਉਹਨੇ ਮਨਪ੍ਰੀਤ ਨੇ ਗੱਲ ਕਹੀ ਆ ਤੇ ਤੁਸੀਂ ਉਹਦੇ ਵੱਲ ਦੇ ਹੋ ਗਏ ਤੇ ਮੁੰਡੇ ਨੇ ਤਾਂ ਆਪੇ ਫਿਰ ਮਨ ਚੁੱਕਿਆ ਜਾਣਾ।
ਮੈਂ ਮਨਪ੍ਰੀਤ ਵੱਲ ਦਾ ਨਹੀਂ ਹੋਇਆ, ਮੈਂ ਤੈਨੂੰ ਸਮਝਾਉਣ ਡਿਆ ਤੇ ਮੈਂ ਤੇ ਵੇਹਨਾ ਤੇਰੇ ਚਾਲ ਚੱਲਣ, ਤੂੰ ਕਰਦੀ ਕੀ ਫਿਰਦੀ ਆ?
ਮੈਂ ਆਪਣੇ ਮੁੰਡੇ ਨੂੰ ਪਿਆਰ ਕਰਦੀ, ਹੋਰ ਕੋਈ ਮੇਰੇ ਮੁੰਡੇ ਨੂੰ ਪਿਆਰ ਨਹੀਂ ਕਰਦਾ।
ਆਹੋ, ਅਸੀਂ ਤੇ ਪਿਆਰ ਕਰਦੇ ਨਹੀਂ।
ਕਿਸੇ ਤੋਂ ਹੀ ਮੇਰਾ ਮੁੰਡਾ ਜਿਹੜਾ ਵਾ ਜਰਿਆ ਹੀ ਨਹੀਂ ਜਾਣ ਡਿਆ।
ਜਰਿਆ ਨਹੀਂ ਜਾਣ ਡਿਆ। ਤੇਰਾ ਮੁੰਡਾ ਅਲੋਕਾਰ ਆ ਕੋਈ।
ਅਲੋਕਾਰ ਹੀ ਆ। ਮੈਨੂੰ ਆਪਣਾ ਮੁੰਡਾ ਸਾਰਿਆਂ ਨੂੰ ਵਧੀਆ ਲੱਗਦਾ ਵਾ।
ਸਾਰਿਆਂ ਨੂੰ ਵਧੀਆ, ਆਪਣੇ ਨਿਆਣੇ ਸਾਰਿਆਂ ਨੂੰ ਵਧੀਆ ਲੱਗਦੇ। ਮੈਂ ਨਹੀਂ ਵੇਖਿਆ ਵੀ ਲੋਕਾਂ ਦੀਆਂ ਮਾਵਾਂ ਇੰਨੀ ਹੱਲਾਸ਼ੇਰੀ ਦਿੰਦੀਆਂ ਨੇ ਮੁੰਡੇ ਆਪਣੇ ਨੂੰ।
ਸਾਰੀਆਂ ਦਿੰਦੀਆਂ ਵਾ, ਸਾਰੇ ਪੈਸੇ ਦਿੰਦੀਆਂ ਆਪਣੇ ਬੱਚਿਆਂ ਨੂੰ ਵੀ ਹਾਂ, ਆਹ ਚੀਜ਼ ਲੈ ਆਓ, ਖਾ ਲਓ।
ਮੈਂ ਕੋਈ ਘਰ ਦਾ ਕੰਮ ਕਰਾਂ ਵੀ ਜਾਂ ਪੱਠੇ ਵੱਢਣ ਲੱਗਦੀ, ਉਹ ਕਹਿੰਦੀ, "ਨਾ ਨਾ, ਇਹਨੇ ਨਹੀਂ ਪੱਠੇ ਵੱਢਣੇ, ਮੈਨੇ ਨਹੀਂ ਪੱਠੇ ਵੱਢਣੇ।"
ਤੇ ਨਹੀਂ ਵੱਢਣੇ ਕਿ? ਆਹੋ, ਉਹਨੇ ਕਾਹਤੋਂ ਕੰਮ ਕਰਨਾ ਜਦੋਂ ਤੁਸੀਂ ਹੀ ਹੈਗੇ ਕਰਨ ਵਾਲੇ? ਹੁਣੇ ਉਹਦੇ ਸਿਰ ਤੇ ਬੋਝ ਪਾ ਦਿਓ।
ਬੜਾ ਉਹਦੇ ਸਿਰ ਤੇ ਬੋਝ ਪੈ ਜਾਣਾ ਨਾ।
ਤੇ ਪੈ ਹੀ ਜਾਣਾ ਵਾ, ਜਦੋਂ ਪੰਡਾਂ ਚੁੱਕੀਆਂ ਤੇ ਉਹਨੇ ਤੇ ਹਾਈਟ ਹੀ ਨਹੀਂ ਵਧਣੀ ਹੈਗੀ।
ਵਧਣੀ ਨਹੀਂ। ਆਹੋ। ਆ ਖੇਹ ਫਸ ਖਾਣ ਨਾਲ ਵੱਧ ਜਾਣੀ।
ਉਹੀ ਗੱਲ ਕਿ ਫੇਰ ਵੀ ਮੇਰੇ ਮੁੰਡੇ ਦੇ ਪਿੱਛੇ ਹੀ ਪੈ ਜਾਓ ਤੁਸੀਂ ਯਾਰ। ਤੁਹਾਡੇ ਨਾਲ ਤਾਂ ਗੱਲ ਕਰਨ ਦਾ ਕੋਈ ਹੱਜ ਹੀ ਨਹੀਂ ਹੈਗਾ ਨਾ ਵੀ ਗੱਲ ਕਰ ਦੋ।
ਕੱਲਿਆ ਤੇਈ ਤੇ ਆ, ਮੇਰਾ ਤਾਂ ਲੱਗਦਾ ਹੀ ਕੁਛ ਨਹੀਂ ਤੇ।
ਇਸ ਹਿਸਾਬ ਨਾਲ ਉਹ ਕੱਲਾ ਮੇਰਾ ਹੀ ਆ। ਆ ਵੀ ਮੈਂ ਹੀ ਉਹਨੂੰ ਪਿਆਰ ਕਰਦੀ, ਹੋਰ ਕੋਈ ਨਹੀਂ ਸੱਚੀ ਗੱਲ ਕਰਦਾ।
ਚਲੋ, ਤੂੰ ਹੀ ਕਰਦੀ ਸੀ।
ਹਾਂ, ਜਿਹੜਾ ਨਹੀਂ ਕੋਈ ਉੱਠਦਾ ਵਾ, "ਇਹ ਮੁੰਡੇ ਨੂੰ ਸੰਭਾਲ ਲਾ, ਮੁੰਡੇ ਨੂੰ ਸੰਭਾਲ ਲਾ।" ਮੁੰਡੇ ਨੂੰ ਸੰਭਾਲਿਆ ਤੇ ਏਡਾ ਜਵਾਨ ਹੋਇਆ ਵਾ।
ਜਿੰਨਾ ਵਿਗਾੜਨਾ ਵਿਗਾੜ ਲਾ। ਆਹ।
ਤੂੰ ਕਿਹੜੀ ਕਿਸੇ ਦੀ ਮੰਨਣੀ?
ਤੇ ਮੰਨਣਾ ਸਹੀ ਗੱਲ ਮੈਂ ਮੰਨਣੀ ਆ ਕਿ ਐਵੇਂ ਜਣੇ ਖਣੇ ਦੀ ਮੈਂ ਗੱਲ ਮੰਨਦੀ ਰਵਾਂ, ਆਪਣੇ ਮੁੰਡੇ ਦੇ ਦੁਆਲੇ ਹੋਈ ਰਵਾਂ। ਤੁਸੀਂ ਤੇ ਹੋਏ ਰਹਿੰਦੇ ਆ, ਜਿੱਧਰ ਜਾਂਦਾ ਉਧਰ ਉਹਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ, ਪਤਾ ਨਹੀਂ ਉਹਨੇ ਕੀ ਡਾਕਾ ਮਾਰਤਾ ਕਿ ਕਤਲ ਕਰ ਦਿੱਤਾ ਵਾ। ਮੈਂ ਹਰ ਗੱਲ ਮੇਰੇ ਮੁੰਡੇ ਦੇ ਪਿੱਛੇ ਪਿਆ ਵਾ।
ਕਿੱਧਰ ਫੇਰਾ ਤੁਰੀਆਂ ਹੋਣ ਡਈਆਂ?
ਉਹ ਨਹੀਂ, ਬਸ ਪਿੰਡ ਗਿਆ ਸੀ ਦੁਕਾਨ ਤੇ।
ਕਾਹਦਾ ਕੰਮ ਸੀ ਪਿੰਡ?
ਪਿੰਡ ਬਸ ਆ ਖਾਣ ਲਈ ਸਮਾਨ ਲੈਣ ਗਿਆ ਚੀਜ਼ਾਂ।
ਕੋਈ ਘਰ ਦਾ ਕੰਮ ਵੇਖ ਲਿਆ ਕਰ।
ਕੰਮ ਕੋਈ ਨਹੀਂ ਪਾਪਾ, ਵੇਖਦਾ ਹੀ ਆ।
ਕੀ ਵੇਖਦਾ ਤੂੰ? ਮੈਂ ਤੇ ਸਾਰਾ ਦਿਨ ਹੀ ਕਦੀ ਮੋਟਰਸਾਈਕਲ ਤੇ ਕਦੀ ਸਕੂਟਰੀ ਤੇ ਭੱਜਿਆ ਹੀ ਫਿਰਦਾ ਤੂੰ।
ਨਹੀਂ, ਵੇਖਦਾ ਵਾਂ ਕੰਮ, ਤੁਹਾਡੇ ਸਾਹਮਣੇ ਹੀ ਆ।
ਕੀ ਮੈਂ ਤੇ ਵੇਖਿਆ ਨਹੀਂ ਕੋਈ ਕੰਮ ਦਾ। ਆ ਮੱਝਾਂ ਨੂੰ ਪਾਣੀ ਡਾਹੁਣ ਵਾਲਾ ਵਾ, ਰਾਹ ਰਾਹ ਕਰਨ ਡਈਆਂ।
ਕੋਈ ਗੱਲ ਨਹੀਂ, ਢਾ ਦੇਣਾ ਜੀ ਮੈਂ।
ਉਸੇ ਵੇਲੇ ਡਾਹ ਦੇਣਾ ਤੂੰ। ਕੀ ਕੰਮ ਗਿਆ ਸੀ ਪਿੰਡ ਕਰਨ?
ਬਸ ਆ ਖਾਣ ਪੀਣ ਲਈ ਲੈ ਕੇ ਆਇਆ ਚੀਜ਼ਾਂ।
ਕਿਹੜੀ ਚੀਜ਼ ਲੈ ਕੇ ਆਇਆ? ਵਿਖਾ, ਕੀ ਲੈ ਕੇ ਆਇਆ?
ਆ ਫਿਰ।
ਸ਼ਾਬਾਸ਼ ਤੇਰੀ। ਇਹ ਤੈਨੂੰ ਕਿਹਨੇ ਕਿਹਾ ਪੀਣ ਵਾਸਤੇ?
ਉਹ ਸਾਰੇ ਪੀਂਦੇ ਆ।
ਕੌਣ ਪੀਂਦਾ ਇਹ? ਤੈਨੂੰ ਪਤਾ ਵੀ ਇਹਦੇ 'ਚ ਨਸ਼ਾ ਹੁੰਦਾ?
ਪਾਪਾ, ਜੇ ਨਸ਼ਾ ਹੁੰਦਾ ਫਿਰ ਦੁਕਾਨਾਂ ਨੇ ਵੇਚਣੀ ਕਾਹਤੋਂ ਸੀ?
ਉਹਨਾਂ ਦੇ ਪੈਸੇ ਵੱਟਣੇ, ਉਹਨਾਂ ਦੇ ਵੇਚਣੀ ਵੇਚਣੀ।
ਨਹੀਂ ਨਸ਼ਾ ਹੁੰਦਾ, ਭਾਵੇਂ ਵੇਖ ਲਓ ਤੁਸੀਂ।
ਮੈਂ ਕੀ ਵੇਖਣਾ, ਮੈਨੂੰ ਪਤਾ ਸਾਰਾ ਕੁਛ। ਪੈਸੇ ਕਿੱਥੋਂ ਲਏ ਸੀ?
ਮੰਮਾ ਕੋਲ ਲਏ।
ਕਿੰਨੇ ਪੈਸੇ ਖੜੇ ਸੀ?
100 ਰੁਪਇਆ।
ਤੇ 100 ਹੀ ਖਰਚਿਆ?
ਮੰਮਾ ਆਂਦੇ ਕੋਈ ਨਹੀਂ, ਲੈ ਜਾ।
ਬਾਜਾ 'ਚ ਬਚਿਆ ਜਾਂਦਾ ਸੀ। ਤੁਸੀਂ ਦੋਵੇਂ ਮਾਂ ਪੁੱਤ ਜਿਹੜੇ ਨੀ ਘਰ ਉਜਾੜਦੇ ਹੋਏ ਹੀ, ਥੋੜੀ ਬਹੁਤੀ ਸ਼ਰਮ ਕਰਿਆ ਕਰ ਕੋਈ।
ਕੋਈ ਗੱਲ ਨਹੀਂ, ਨਹੀਂ ਅੱਗੇ ਤੋਂ ਖਰਚਦਾ। ਅੱਜ ਖਰਚ ਲਏ।
ਹਾਂ, ਤੂੰ ਵੀ ਨਾ ਆਖੇ ਲੱਗੇ। ਨਾ ਤੂੰ ਕਰਨਾ ਕੋਈ, ਨਾ ਮਾਂ ਤੇਰੀ ਨੂੰ ਕੋਈ ਕਰਨਾ, ਨਾ ਤੈਨੂੰ ਕਰਨ ਦੇਣਾ।
ਪਾਪਾ ਪਤਾ ਨਹੀਂ ਮੇਰੇ ਤੇ ਗੁੱਸੇ ਹੁੰਦੇ ਰਹਿੰਦੇ ਆ। ਹੁਣ ਦੱਸ ਕੀ ਹੋ ਗਿਆ ਜੇ ਮੈਂ ਖਰਚ ਲਿਆ? ਅੱਜ ਕਿਤੇ ਇੱਕ ਦਿਨ ਖਰਚ ਲਿਆ, ਉਹ ਵੀ ਮੇਰੇ ਤੇ ਰੌਲਾ ਪਾਉਣ ਡਿਆ ਪੈਣਾ ਕਿਉਂ ਖਰਚ ਲਿਆ। ਜਦ ਮੰਮਾ ਨੇ ਕਿਹਾ ਵਾ ਖਰਚ ਲਾ ਤਾਂ ਫਿਰ ਕੀ ਗੱਲ। ਮੰਮਾ ਨਾਲ ਕਰਦਾ ਜਾ ਗੱਲ।
ਆ ਗਿਆ ਮੇਰਾ ਪੁੱਤ?
ਹਾਂਜੀ।
ਲੈ ਆਇਆ ਚੀਜ਼ਾਂ?
ਹਾਂਜੀ।
ਅੱਛਾ, ਕੀ ਹੋਇਆ?
ਕੁਛ ਨਹੀਂ।
ਮੂੰਹ ਬਣਾਇਆ ਵਾ ਨਾ ਇੰਨਾ।
ਪਾਪਾ ਹੋਣ ਡੈ ਪਏ ਗੁੱਸੇ ਹੁੰਦਿਆਂ ਹੀ।
ਕਿਉਂ, ਕਿਹੜੀ ਗੱਲ ਤੋਂ ਹੋਣ ਲੱਗ ਪਏ?
ਆਂਦੇ ਚੀਜ਼ਾਂ ਖਾਣ ਨੂੰ ਲੈ ਆਇਆ, ਕਦੇ ਕੁਛ ਲੈ ਆਉਣਾ ਵਾ। ਇਹ ਕਿਹੜੀਆਂ ਚੰਗੀਆਂ ਚੀਜ਼ਾਂ, ਨਸ਼ੇ ਵਾਲੀਆਂ ਜਿਹੜੀਆਂ।
ਹਾਏ, ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਤੂੰ ਏਦਾਂ ਕਰਿਆ ਕਰ, ਤੂੰ ਬਚ ਬਚਾ ਕੇ ਹੀ ਆਇਆ ਕਰ ਤੇ ਬਚ ਬਚਾ ਕੇ ਹੀ ਜਾਇਆ ਕਰ ਇਹਨਾਂ ਤੋਂ।
ਹਾਂ, ਮੈਂ ਇੱਥੋਂ ਗੇਟ ਥਾਣੀ ਆਇਆ ਤੇ ਰਾਹ 'ਚ ਟੱਕਰ ਗਏ ਮੈਨੂੰ ਇੱਥੇ।
ਹੱਦ ਹੀ ਕੀਤੀ ਪਈ ਆ।
ਕੀ ਹੋ ਗਿਆ ਜੇ ਮੈਂ ਖਰਚ ਲਿਆ? ਤੇ ਮੈਂ ਕੋਈ ਗਲਤ ਕਰਤਾ ਵਾ?
ਮੈਨੂੰ ਤਾਂ ਆਪ ਨਹੀਂ ਪੁੱਤ ਗਲਤ ਇਹ ਚ ਕੁਛ ਵੀ ਨਹੀਂ ਲੱਗਦਾ ਹੈਗਾ। ਮੰਗ ਕੇ ਤੂੰ ਮੇਰੇ ਤੋਂ ਪੈਸੇ ਲੈ ਕੇ ਗਿਆ ਵਾ, ਜੇ ਖਰਚ ਲਿਆ ਤਾਂ ਤਾਂ ਕੀ ਹੋਇਆ, ਸਾਰੀ ਦੁਨੀਆ ਹੀ ਖਰਚਦੀ ਪਈ ਆ।
ਹਾਂਜੀ।
ਤੂੰ ਨਾ ਚੁੱਪ ਕਰਕੇ ਮੇਰੇ ਤੋਂ ਲੈ ਜਾਇਆ ਕਰ ਤੇ ਆਪਣੇ ਪਾਪਾ ਤੋਂ ਨਾ ਉਹਨਾਂ ਨੂੰ ਪਤਾ ਨਾ ਲੱਗਣ ਦਿਆ ਕਰ।
ਉਹ ਮੈਨੂੰ ਰਾਹ 'ਚ ਇੱਥੇ ਟੱਕਰ ਗਏ, ਤਾਂ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ, ਆਂਦੇ ਕੀ ਲੈ ਕੇ ਆਇਆ।
ਚੱਲ ਅੱਜ ਤੇ ਇਹਨਾਂ ਨੂੰ ਟੱਕਰ ਗਿਆ ਨਾ, ਆਸਾ ਪਾਸਾ ਕਰ ਲਿਆ ਕਰ, ਠੀਕ ਆ?
ਹਾਂਜੀ।
ਤੇ ਐਵੇਂ ਨਾ ਹੱਦ ਹੀ ਉਦਾਂ ਹੋਈ ਪਈ ਇਹਨਾਂ ਦੀ। ਉਹ ਤੇਰੀ ਚਾਚੀ, ਉਹ ਤੇ ਉਹ ਵੀ ਮੇਰੇ ਦੁਆਲੇ ਹੋਈ, ਮੁੰਡੇ ਨੂੰ ਪੈਸੇ ਕਿਉਂ ਦੇ ਦਿੱਤੇ, ਤੇ ਤੇਰੇ ਪਾਪਾ ਤੇ ਉਹ ਵੀ ਦੁਆਲੇ ਹੋਏ। ਹੋਰ ਅਸੀਂ ਕਿੱਥੇ ਲੈ ਕੇ ਜਾਣੇ ਸੀ, ਤੈਨੂੰ ਹੀ ਦੇਣੇ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਤੇ ਖਾ ਚੀਜ਼ਾਂ ਤੂੰ ਤੇ ਆਪੇ ਮੈਂ ਵੇਖ ਲੂੰਗੀ ਇਹਨਾਂ ਨੂੰ।
ਕੋਈ ਗੱਲ ਨਹੀਂ, ਲੈ ਲਓ ਤੁਸੀਂ ਵੀ।
ਨਹੀਂ ਨਹੀਂ, ਖਾ ਲਾ ਤੂੰ, ਕੋਈ ਨਹੀਂ।
ਠੀਕ। ਪਰ ਪਾਪਾ ਨੂੰ ਸਮਝਾਇਆ ਕਰੋ ਨਾ, ਇੱਦਾਂ ਨਾ ਮੇਰੇ ਨਾਲ ਕਰਿਆ ਕਰਨ ਵੀ, ਉਹ ਹਰ ਵੇਲੇ ਗੁੱਸਾ ਹੁੰਦੇ ਰਹਿੰਦੇ ਮੈਨੂੰ।
ਮੈਂ ਤਾਂ ਬਥੇਰਾ ਮੱਥਾ ਮਾਰਦੀ ਆ, ਹੁਣ ਜੋ ਸਮਝ ਹੀ ਨਹੀਂ ਆਉਂਦੀ ਤੇ ਮੈਂ ਕੀ ਕਰਾਂ। ਤੂੰ ਨਾ ਟੈਨਸ਼ਨ ਲਿਆ ਕਰ, ਠੀਕ ਆ? ਮੇਰੇ ਹੁੰਦਿਆਂ ਤੂੰ ਨਹੀਂ ਟੈਨਸ਼ਨ ਲੈਣੀ ਹੈਗੀ। ਜਿੰਨੇ ਤੈਨੂੰ ਪੈਸੇ ਚਾਹੀਦੇ ਹੁੰਦੇ ਨੇ ਤੂੰ ਮੇਰੇ ਤੋਂ ਲੈ ਲਿਆ ਕਰ, ਠੀਕ ਆ?
ਠੀਕ।
ਪਰ ਇਹ ਕਿ ਇਹਨਾਂ ਦਾ ਆਸਾ ਪਾਸਾ ਵੇਖ ਲਿਆ ਕਰ ਇੱਕ ਵਾਰੀ।
ਤੁਸੀਂ ਤੁਸੀਂ ਵੀ ਸਮਝਾ ਦਿਆ ਕਰੋ ਨਾ ਪਾਪਾ ਨੂੰ, ਨਾ ਗੁੱਸੇ ਹੋਇਆ ਕਰਨ ਮੈਨੂੰ।
ਉਹ ਤਾਂ ਹੁਣ ਮੇਰੇ ਆਖੇ ਤੇ ਨਾ ਹੁਣ ਕਿਸੇ ਨੇ ਵੀ ਨਹੀਂ ਲੱਗਣਾ। ਮੈਂ ਤਾਂ ਬਥੇਰਾ ਮੱਥਾ ਮਾਰਦੀ ਆ।
ਹੋਰ ਵੀ ਮੇਰੇ ਵਰਗੇ ਹੈਗੇ ਹੀ ਆ ਮੁੰਡੇ ਕੁੜੀਆਂ, ਉਹਨਾਂ ਦੇ ਘਰਦੇ ਉਹਨਾਂ ਨੂੰ ਗੁੱਸੇ ਨਹੀਂ ਹੁੰਦੇ ਹੈਗੇ, ਪਾਪਾ ਹਰ ਟਾਈਮ ਮੈਨੂੰ ਗੁੱਸੇ ਹੁੰਦੇ ਰਹਿੰਦੇ ਆ।
ਉਹੀ ਨਾ ਵੀ ਇਹਨਾਂ ਦਾ ਲੋਕਾਂ ਦੇ ਮੁੰਡਾ ਜਵਾਨ ਹੋਇਆ, ਲੋਕਾਂ ਦੇ ਵੀ ਤੇ ਜਵਾਨ ਹੁੰਦੇ ਹੀ ਆ, ਕੋਈ ਕਿਸੇ ਨੂੰ ਨਹੀਂ ਕੁਛ ਕਹਿੰਦਾ ਹੈਗਾ।
ਹਾਂਜੀ।
ਪਰ ਸਾਡੇ ਘਰ ਦੇ ਵਿੱਚ ਹੀ ਨਾ ਬਸ ਭੁਚਾਲ ਆਇਆ ਪਿਆ ਵੀ ਮੁੰਡਾ ਜਵਾਨ ਆ, ਇਹ ਵਿਗੜ ਜਾਣਾ, ਇਦਾਂ ਹੋ ਜਾਣੀ, ਉਦਾਂ ਹੋ ਜਾਣੀ।
ਹਾਂਜੀ। ਕੋਈ ਨਹੀਂ, ਤੁਸੀਂ ਸੁਣ ਲਓ ਫੋਨ ਤੁਸੀਂ।
ਠੀਕ ਆ, ਚੰਗਾ।
ਚਲੋ ਠੀਕ।